ਸੰਯੁਕਤ ਕਿਸਾਨ ਭਲਾਈ ਸੰਸਥਾ ਦੇ ਮਹੀਨੇਵਾਰ ਮੀਟਿੰਗ ਪ੍ਰਧਾਨ ਮਨਜੀਤ ਸਿੰਘ ਬਾਠ ਅਤੇ ਡਾਕਟਰ ਕੁਲਵੰਤ ਸਿੰਘ ਨਿੱਝਰ ਦੀ ਅਗਵਾਈ ਵਿੱਚ ਹੋਈ। ਮੀਟਿੰਗ ਵਿੱਚ ਵੱਖ-ਵੱਖ ਤਰ੍ਹਾਂ ਦੇ ਮੁੱਦੇ ਵਿਚਾਰੇ ਗਏ, ਖਾਸ ਕਰਕੇ ਵਾਤਾਵਰਨ ਸੰਬੰਧੀ ਬੜੀ ਗੰਭੀਰਤਾ ਨਾਲ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਤੇ ਹਰਦਿਆਲ ਸਿੰਘ ਬੋਲੀਆ, ਜਸਪਾਲ ਸਿੰਘ, ਨਰਿੰਦਰਪਾਲ ਸਿੰਘ ਢਿੱਲੋਂ, ਸੁਖਵਿੰਦਰ ਸਿੰਘ ਪੰਜਗਰਾਈਆਂ, ਕਰਮਜੀਤ ਸਿੰਘ, ਸੁਖਵਿੰਦਰ ਸਿੰਘ ਰਾਏਪੁਰ ਖੁਰਦ, ਅਮਰੀਕ ਸਿੰਘ, ਅੰਗਰੇਜ਼ ਸਿੰਘ ਆਦਿ ਭਾਰੀ ਗਿਣਤੀ ਵਿੱਚ ਆਗੂ ਅਤੇ ਮੈਂਬਰ ਹਾਜ਼ਰ ਸਨ। ਚੀਫ ਬਿਊਰੋ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan, Chogawan.
ਫਤਿਹ। ਪਾਣੀ ਪਿਤਾ ਧਰਤ ਮਹੱਤ, ਇਹ ਸਾਡੇ ਚਲੋ ਜੀਵਨ 'ਚ ਵੀ ਹੈ। ਪਾਣੀ ਦੀ ਵੀ ਵਰਤੋਂ ਸਾਨੂੰ ਜਿਹੜੀ ਸੋਚ ਸਮਝ ਕੇ ਕਰਨੀ ਚਾਹੀਦੀ ਹੈ ਤੇ ਧਰਤੀ ਦਾ ਵੀ ਖਿਆਲ ਰੱਖਣਾ ਚਾਹੀਦਾ। ਹਾਂ, ਅਸੀਂ ਜ਼ਿਮੀਂਦਾਰ ਜਿਹੜੇ ਧਰਤੀ 'ਚੋਂ ਪਾਣੀ ਕੱਢਦੇ ਨਾ, ਅਸੀਂ ਸਾਫ਼ ਸੁਥਰਾ ਪਾਣੀ ਕੱਢਦੇ ਹਾਂ, ਸਾਫ਼ ਸੁਥਰਾ ਹੀ ਧਰਤੀ 'ਚ ਪਾਣੀ ਘੱਲਦੇ ਹਾਂ। ਉਹਨੂੰ ਗੰਧਲਾ ਕੌਣ ਕਰਨ ਡਿਆ? ਇਸ ਉੱਤੇ ਇੱਕ ਸੋਚਣ ਵਾਲੀ ਗੱਲ ਹੈ। ਉਹ ਪਾਣੀ ਨੂੰ ਨਸ਼ਟ ਕੌਣ ਕਰ ਰਿਹਾ? ਜਿੰਨੀਆਂ ਇੰਡਸਟਰੀਆਂ, ਜਿੰਨੀਆਂ ਕੋਕੋ ਕੋਲਾ ਫੈਕਟਰੀਆਂ, ਜਿੰਨੀਆਂ ਬੀਅਰ ਸ਼ਰਾਬ ਬਣਾਉਣ ਰਹੀਆਂ, ਗੰਦੀ ਸ਼ਰਾਬ ਬਣ ਰਹੀ ਹੈ, ਇਹ ਸਾਰਾ ਹੀ ਪਾਣੀ ਇਹਨਾਂ ਰਾਹੀਂ ਗੰਦਾ ਹੋ ਕੇ, ਇਹਨਾਂ ਦੇ ਕੈਮੀਕਲ ਪੈ ਕੇ ਧਰਤੀ 'ਚ ਜਾ ਰਿਹਾ, ਜਿਹੜਾ ਕਿ ਤੁਹਾਨੂੰ ਅੱਜ ਧਰਤੀ 'ਚ ਪਾਣੀ ਦੀ ਘਾਟ ਨਹੀਂ, ਪਾਣੀ ਸਾਡਾ ਜ਼ਹਿਰੀਲਾ ਹੋ ਚੁੱਕਾ। ਜ਼ਹਿਰੀਲਾ ਪਾਣੀ ਕੌਣ ਦੇ ਰਿਹਾ? ਜ਼ਹਿਰੀਲਾ ਪਾਣੀ ਫੈਕਟਰੀਆਂ ਦੇ ਰਹੀਆਂ, ਜਿਹੜਾ ਕਿ ਪਾਣੀ ਤੁਹਾਡਾ ਨਾਲਿਆਂ 'ਚ ਇਹਨਾਂ 'ਚ ਜਾ ਕੇ ਉਹ ਤੁਹਾਡੇ ਪਾਣੀ ਨੂੰ ਗੰਦਾ ਕਰ। ਇਹ ਸੋਚਣ ਵਾਲੀ ਗੱਲ ਹੈ ਕਿ ਇਹਨਾਂ ਦੇ ਵਿਚਾਰ ਕੀਤਾ ਜਾਏ ਕਿ ਇਹਨਾਂ ਦਾ ਪਾਣੀ ਦਾ ਕੁਝ ਨਾ ਕੁਝ ਇਹਨਾਂ ਨੂੰ ਉਸ ਇਲਾਕੇ 'ਚ ਕੱਢਿਆ ਜਾਏ ਜਿੱਥੇ ਪਾਣੀ ਦੀ ਵਰਤੋਂ ਹੀ ਨਹੀਂ ਹੈਗੀ। ਜਿੱਦਾਂ ਕਿ ਰਾਜਸਥਾਨ ਵੱਲ ਇੱਧਰ ਇਹਨਾਂ ਨੂੰ ਚਾਹੀਦਾ ਕੱਢਣਾ ਇੱਥੋਂ। ਇਹ ਪਾਣੀ ਸਾਡਾ ਜਿਹੜਾ ਜ਼ਹਿਰੀਲਾ ਕਰ ਰਹੀਆਂ ਫੈਕਟਰੀਆਂ। ਦੂਜਾ ਆ ਗਈ ਰੁੱਖਾਂ ਦੀ ਗੱਲ। ਰੁੱਖ ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ, ਕਿਉਂਕਿ ਆਕਸੀਜਨ ਦੀ ਤੁਹਾਨੂੰ ਪਤਾ ਹੀ ਹੈ, ਜਿੱਦਾਂ ਦੀ ਆ ਹਾਲਾਤ ਬਣੇ ਨੇ, ਆਕਸੀਜਨ ਹਰ ਇੱਕ ਨੂੰ ਪ੍ਰੋਬਲਮ ਆ ਰਹੀ ਹੈ, ਹਰ ਬੰਦੇ ਨੂੰ ਸਾਹ ਲੈਣ ਦੀ ਤੰਗੀ ਆ ਰਹੀ ਹੈ। ਇਹਦੇ ਕਰਕੇ ਰੁੱਖ ਲਾਉਣੇ ਜ਼ਰੂਰੀ ਚਾਹੀਦੇ ਕਿ ਜਿੰਨੀਆਂ ਸਾਡੀਆਂ ਮੋਟਰਾਂ, ਹਰ ਜ਼ਿਮੀਂਦਾਰ ਕੋਲ ਇੱਕ ਇੱਕ ਦੋ ਦੋ ਮੋਟਰਾਂ, ਕਿੰਨੀ ਸਾਡਾ ਕਨੈਕਸ਼ਨ ਹੈ ਪੂਰੇ ਪੰਜਾਬ ਦੇ ਵਿੱਚ। ਜੇ ਕੋਈ ਇੱਦਾਂ ਦੀ ਹੋਏ, ਆਪਾਂ ਮੀਟਿੰਗ ਪਾਸ ਕੀਤੀ ਜੇ ਸਾਰੀਆਂ ਯੂਨੀਅਨਾਂ ਨਾਲ ਰਲ ਕੇ ਕਿ ਜਿੰਨੇ ਵੀ ਜ਼ਿਮੀਂਦਾਰ ਹਰ ਆਪਣੀ ਮੋਟਰ ਦੇ ਉੱਤੇ, ਕਿਤੇ ਨਹੀਂ ਲਾ ਸਕਦੇ, ਆਪਾਂ ਮੋਟਰ ਤੇ ਤਾਂ ਲਾ ਸਕਦੇ ਹਾਂ। ਇੱਕ ਮੋਟਰ ਤੇ ਦੋ ਰੁੱਖ, ਚਾਰ ਰੁੱਖ, ਪੰਜ ਰੁੱਖ ਹਰ ਮੋਟਰ ਤੇ ਹੀ ਲੱਗਣੇ ਚਾਹੀਦੇ ਆ। ਤੇ ਉਹ ਬੰਦੇ ਦਾ ਅਸੀਂ ਜਿਹੜਾ ਯੂਨੀਅਨ ਵੱਲੋਂ ਸਤਿਕਾਰ ਕਰਾਂਗੇ, ਉਹਦਾ ਸਨਮਾਨਿਤ ਕਰਾਂਗੇ ਉਹਨੂੰ। ਇਹੋ ਜਿਹੀਆਂ ਚੀਜ਼ਾਂ ਚੁੱਕ ਕੇ ਤੇ ਚਲੋ ਇਹ ਮੁੱਦੇ ਚੁੱਕ ਕੇ ਤੇ ਇਹਦੇ ਵਿੱਚ ਐਸਾ ਵਾਤਾਵਰਨ 'ਚ ਕੋਈ ਸੁਧਾਰ ਕਰ ਸਕਦੇ ਹਾਂ। ਚਲੋ ਜੇ ਬੋਲਦੇ ਕੋਈ ਗਲਤ।
ਮੈਂਬਰ ਹਾਜ਼ਰ ਹੋ, ਸਾਰੇ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਉਹਨਾਂ ਨੇ ਸਾਡੇ ਰੁੱਖ ਲਾਉਣ ਦੀ ਗੱਲ ਕੀਤੀ ਆ, ਨਾਲ ਮੈਂ ਵੀ ਤੁਹਾਨੂੰ ਸੁਝਾਅ ਦੇਵਾਂਗਾ, ਆਖਣਾ ਨਾ ਕਿ ਆਪਣੀ ਐਡ ਕਰ ਰਿਹਾ ਆ। ਦਾਸ ਨੂੰ ਮੜੀਆਂ ਦੇ ਵਿੱਚ ਲੱਗੇ ਵੀ ਰੁੱਖ ਸੁੱਕਣ ਡਏ ਆ, ਉਹ ਟੈਂਕੀ ਖਰਾਬ ਹੋ ਗਈ, ਪਾਣੀ ਨਹੀਂ ਹੈਗਾ। ਅੱਜ ਅਸੀਂ ਜੀਪ ਦੇ ਉੱਪਰ 1000 ਲੀਟਰ ਦੀ ਟੈਂਕੀ ਰੱਖ ਕੇ ਸਾਰੇ ਰੁੱਖਾਂ ਨੂੰ ਪਾਣੀ ਪਾ ਕੇ ਆਏ ਆ ਦੁਪਹਿਰੇ 11:30 ਵਜੇ, ਨਾਲ ਸਿਉਂਕ ਵਾਲੀ ਦਵਾਈ ਪਾਈ ਆ। ਨਾਲ ਮੈਂ ਇਹ ਵੀ ਬੋਲ ਕੇ ਪਾਇਆ ਵੀ ਰੁੱਖ ਲਗਾਓ ਨਾ, ਰੁੱਖ ਬਚਾਓ ਵੀ। ਜਿਹੜੇ ਪਹਿਲੇ ਰੁੱਖ ਆਪਣੇ ਲੱਗੇ ਆ, ਆਪਾਂ ਇਹਨਾਂ ਨੂੰ ਬਚਾਉਣਾ। ਇਹ ਬਿਲਕੁਲ ਸੱਚੀ ਕਹਾਵਤ ਮੈਂ ਸੁਣਾ ਰਿਹਾ। ਆਂਦੇ ਗੁਰੂ ਘਰੋਂ ਜਦੋਂ ਮੈਂ ਸੇਵਾ ਕਰੋ ਤੁਹਾਨੂੰ ਫਲ ਮਿਲੂਗਾ। ਸਕੂਲੇ ਕਰ ਲਓ, ਸ਼ਮਸ਼ਾਨ ਘਾਟ ਕਰ ਲਓ, ਗੁਰਦੁਆਰਾ ਸਾਹਿਬ ਕਰ ਲਓ, ਤੁਹਾਨੂੰ ਫਲ ਜ਼ਰੂਰ ਮਿਲੇਗਾ ਜੀ। 21 ਅਪ੍ਰੈਲ 2019 ਦੀ ਗੱਲ ਹੈ ਜੀ, ਜਦੋਂ ਸਾਡੇ ਕਣਕਾਂ ਸੜੀਆਂ ਚਾਰ ਪਿੰਡਾਂ ਦੀਆਂ, ਸਾਡੇ ਲਾਗੇ ਸਾਰੇ ਅੱਗ ਲੱਗੀ ਸੀ। ਉਸ ਦਿਨ ਦਾਸ ਬੰਬੀ ਤੋਂ ਆ ਰਿਹਾ ਸੀ, ਰੁੱਖ ਛੋਟੇ ਸੀ, ਮੈਂ ਸਾਰੇ ਰੁੱਖਾਂ ਨੂੰ ਐ ਪਾਣੀ ਪਾ ਕੇ ਤਰ ਕਰਕੇ ਆਇਆ। ਅਜੇ ਘਰ ਜਾ ਕੇ ਬੈਠਾ ਤੇ ਮੈਨੂੰ ਫੋਨ ਆ ਗਿਆ, ਅੱਗ ਲੱਗ ਗਈ ਆ। ਦਾਸ ਨੇ ਸਪੀਕਰ 'ਤੇ ਬੋਲਿਆ ਤੇ ਉਸ ਵੇਲੇ ਕਿਸਾਨ ਸਾਰੇ ਟਰੈਕਟਰ ਲੈ ਕੇ ਆ ਗਏ। ਜਦੋਂ ਅਸੀਂ ਗਏ, ਅੱਗ ਬਹੁਤ ਜ਼ਿਆਦਾ ਫੈਲ ਚੁੱਕੀ ਸੀ। ਬੜੀ ਕੋਸ਼ਿਸ਼ ਕੀਤੀ ਮੈਂ, ਪਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ ਮੈਨੂੰ, ਕਹਿੰਦੇ ਤੇਰੀ ਕਣਕ ਕਿਵੇਂ ਬਚ ਗਈ? ਮੈਂ ਸ਼ਮਸ਼ਾਨ ਘਾਟਾਂ 'ਚ ਮੜੀਆਂ 'ਚ ਪਾਣੀ ਪਾ ਕੇ ਆਇਆ। ਸਿਰਫ 5 ਫੁੱਟ ਦਾ ਇੱਕ 7 ਫੁੱਟ ਦਾ ਪਿਆ ਹੋਊਗਾ, ਜਿਹੜੀ ਅੱਗ ਨਹੀਂ ਟੱਪ ਸਕੀ। ਸੜਕ 35-40 ਫੁੱਟ ਦੀ ਟੱਪ ਕੇ ਰਾਪੁਰ ਤੱਕ ਅੱਗ ਚੱਲ ਗਈ ਸੀਗੀ। ਜੇ ਤੁਸੀਂ ਸੇਵਾ ਕਰੋਗੇ, ਤੁਹਾਨੂੰ ਫਲ ਜ਼ਰੂਰ ਮਿਲੇਗਾ।
ਹਾਂਜੀ ਪ੍ਰਧਾਨ ਜੀ, ਅੱਜ ਜੋ ਮੀਟਿੰਗ ਕੀਤੀ ਸੀ, ਕਿਸ ਸੰਬੰਧ ਵਿੱਚ?
ਅੱਜ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ ਮਹੀਨਾਵਾਰ ਮੀਟਿੰਗ ਹੋਈ ਆ, ਜਿਹਦੇ ਵਿੱਚ ਵੱਖ-ਵੱਖ ਵਿਸ਼ਿਆਂ 'ਤੇ ਵਿਚਾਰਾਂ ਹੋਈਆਂ ਨੇ। ਖਾਸ ਕਰਕੇ ਵਾਤਾਵਰਨ ਸੰਬੰਧੀ ਵਿਚਾਰ ਹੋਈ ਆ, ਡੂੰਘੀ ਵਿਚਾਰ ਕੀਤੀ ਗਈ ਆ ਕਿ ਦੁਬਈ ਵਰਗਾ ਜਿਹੜਾ ਸ਼ਹਿਰ ਆ, ਉਹਦਾ ਟੈਂਪਰੇਚਰ ਘੱਟ ਰਿਹਾ ਅਤੇ ਜਿਹੜਾ ਸਾਡਾ ਪੰਜਾਬ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਇਹਦਾ ਜਿਹੜਾ ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ। ਉਹਦੇ ਸੰਬੰਧ ਵਿੱਚ ਵਿਚਾਰਾਂ ਕੀਤੀਆਂ ਗਈਆਂ ਨੇ। ਜਿਸ ਤਰ੍ਹਾਂ ਨਵੇਂ ਨਵੇਂ ਵੱਡੇ ਵੱਡੇ ਜਿਹੜੇ ਰੋਡ ਬਣ ਰਹੇ ਨੇ, ਉੱਥੇ ਦਰਖਤ ਕੱਟੇ ਜ਼ਰੂਰ ਜਾ ਰਹੇ ਨੇ, ਪਰ ਨਵੇਂ ਬਹੁਤ ਘੱਟ ਲੱਗ ਰਹੇ ਨੇ। ਜਿਸ ਤਰ੍ਹਾਂ ਪਹਿਲਾਂ ਪੁਰਾਣੇ ਸਮਿਆਂ 'ਚ ਸਾਡੇ ਕੋਲ ਪਿਛਲੇ ਸਮੇਂ ਵਿੱਚ 50-50, 60-60, 100-100, 200-200 ਸਾਲ ਪੁਰਾਣੇ ਜਿਹੜੇ ਬੋਹੜ ਪਿੱਪਲ ਵਰਗੇ ਦਰਖਤ ਸੀ, ਅੱਜ ਉਹ ਅਲੋਪ ਹੋ ਗਏ ਨੇ। ਇਸ ਕਰਕੇ ਅਸੀਂ ਅੱਜ ਸਾਰਿਆਂ ਨੂੰ ਇਹ ਬੇਨਤੀ ਕੀਤੀ ਆ ਕਿ ਆਪੋ ਆਪਣੀਆਂ ਮੋਟਰਾਂ 'ਤੇ ਜਿੱਥੇ ਜਗ੍ਹਾ ਖਾਲੀ ਮਿਲਦੀ ਆ, ਉੱਥੇ ਵੱਧ ਤੋਂ ਵੱਧ ਦਰਖਤ ਲਗਾਓ।
ਹਾਂਜੀ। ਹੈਂ?
ਔਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਜ਼ਿਮੀਂਦਾਰਾਂ ਦੀ ਰੋਡ 'ਤੇ ਜ਼ਮੀਨ ਪੈਂਦੀ ਆ, ਉਹਨਾਂ ਨੂੰ ਵੀ ਹਦਾਇਤਾਂ ਕੀਤੀਆਂ ਜਾਣ ਕਿ ਰੋਡ 'ਤੇ ਉਹ ਜਿਹੜੇ ਆਪਣੇ ਮੱਥਾ ਜਿਹੜਾ ਸੜਕ ਦਾ ਲੱਗਦਾ ਆ, ਉੱਥੇ ਉਹ ਦਰਖਤ ਲਗਾਉਣ।
ਹੈਲੋ। ਉਹ ਅਜੇ ਮੈਂ ਗਿਆ ਸੀ ਕਿਤੇ, ਮੈਂ ਆਉਣਾ ਤੇ ਕਰਦਾ ਤੈਨੂੰ ਫੋਨ। ਆਹੋ, ਜਾਨਾ ਉਹਨਾਂ ਕੋਲ, ਫੇਰ ਹੀ ਪਤਾ ਲੱਗੂ, ਨਾਪਤਾ ਉਹਨਾਂ ਕੋਲ। ਜਾਊਂਗਾ, ਪਤਾ ਲੱਗੂਗਾ, ਲਾਤਾ ਨਹੀਂ, ਫੇਰ ਹੀ ਕਰਦਾ ਫੋਨ।
ਪਰ ਸਰਕਾਰ ਦੀ ਜਿਹੜੀ ਨਾਕਾਮੀ ਆ, ਉਹ ਇਹ ਆ ਕਿ ਜ਼ਿਮੀਂਦਾਰ ਦਰਖਤ ਲਗਾ ਲੈਂਦਾ ਆ, ਪਰ ਜਦੋਂ ਮਜਬੂਰੀ ਵਸ ਉਹਨੇ ਉੱਥੇ ਕੋਈ ਚੀਜ਼ ਬਣਾਉਣੀ ਹੁੰਦੀ ਆ ਜਾਂ ਆਪਣਾ ਘਰ ਬਣਾਉਣਾ ਜਾਂ ਕੋਈ ਦੁਕਾਨ ਬਣਾਉਣੀ ਆ, ਉਹਨੂੰ ਵੱਢਣ ਲਈ ਬਹੁਤ ਹੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਆ, ਕਿਉਂਕਿ ਜ਼ਿਮੀਂਦਾਰ ਦਰਖਤ ਨੂੰ ਪਾਲਦਾ ਆ, ਪਾਣੀ ਦਿੰਦਾ ਆ, ਪਰ ਮਾਲਕ PWD ਮਹਿਕਮਾ ਜਿਹੜਾ ਆ ਉਹ ਬਣ ਜਾਂਦਾ ਆ।
ਨਾਲੇ ਕਿਸੇ ਦੇ।
ਉਹਨੂੰ ਆਗਿਆ ਨਹੀਂ ਹੁੰਦੀ ਕਿ ਉਹਦੀ ਕਟਾਈ ਵੀ ਕਰ ਸਕੇ। ਸਰਕਾਰ ਨੂੰ ਚਾਹੀਦਾ ਕਿ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਹਦੇ ਧਿਆਨ ਦੇਣ। ਜ਼ਿਮੀਂਦਾਰ ਨੂੰ ਅਧਿਕਾਰ ਹੋਵੇ, ਜੇ ਉਹਨੇ ਦਰਖਤ ਲਗਾਇਆ ਅਤੇ ਮਜਬੂਰੀ ਵਸ ਉਹਨੂੰ ਕੱਟਣਾ ਵੀ ਪੈ ਗਿਆ ਤਾਂ ਉਹਨੂੰ ਕੱਟਣ ਦੀ ਸਮਰੱਥਾ ਵੀ ਜ਼ਰੂਰ ਰੱਖੇ। ਅਤੇ ਜੇ ਇਹ ਸਰਕਾਰ ਛੋਟ ਦੇਵੇਗੀ ਤਾਂ ਲੋਕ ਜਿਹੜੇ ਰੋਡਾਂ 'ਤੇ ਦਰਖਤ ਆ ਵੱਧ ਤੋਂ ਵੱਧ ਲਗਾਉਣਗੇ।